ਸਤਿ ਸ਼੍ਰੀ ਅਕਾਲ ਦੋਸਤੋ, ਲੋਕਾਂ ਨੇ ਬਥੇਰੇ ਨੰਬਰ Jio ਦੇ ਲਾਈਨਾਂ 'ਚ ਅਲੱਗ-ਅਲੱਗ ਲਏ। ਤੁਸੀਂ ਵੀ ਦੱਸਿਓ ਕਿਹਦੇ ਕਿਹਦੇ ਕੋਲ Jio ਦਾ ਨੰਬਰ ਆ। ਮੇਰੇ ਕੋਲ ਵੀ ਹੈ ਖੈਰ Jio ਦਾ ਨੰਬਰ, ਪਰ ਗੱਲ ਇਹ ਹੈ ਵੀ ਹੁਣ ਜੀ ਕਰਨ ਲੱਗ ਗਿਆ ਯਾਰ ਵੀ ਇਹਨਾਂ ਦਾ ਸਿੱਟੋ ਪਰੇ ਸਿਮ ਤੇ BSNL ਕੰਨੀ ਨੂੰ ਦੁਬਾਰਾ ਵਾਪਸੀ ਕਰੀਏ, ਕਿਉਂਕਿ BSNL ਦੇ ਸਿਮ ਇਹੋ ਜਿਹੀ ਗੱਲ ਨਹੀਂ ਲਏ ਸੀਗੇ ਸਾਰਿਆਂ ਨੇ। ਪਰ ਗੱਲ ਇਹ ਵੀ ਚੰਗੀ ਸਪੀਡ, ਮੁਫਤ ਦਾ ਆਨੰਦ, ਜਾਂ ਫਿਰ ਜਦੋਂ ਪਲਾਨ ਚਾਲੂ ਹੋਏ ਵੀ ਪੈਸੇ ਦੇਣੇ ਵੀ ਪਏ ਤਾਂ ਉਹ ਬੇਹੱਦ ਸਸਤੇ। ਉਦੋਂ ਬਾਅਦ ਦੇ ਵਿੱਚ ਲੋਕਾਂ ਨੂੰ ਹੁਣ ਪਤਾ ਲੱਗਿਆ, ਕਹਿੰਦੇ BSNL ਤਾਂ ਬੜੀ ਚੰਗੀ ਸੀਗੀ। BSNL ਨੇ 4G launch ਕਰਤਾ, 4G 'ਚ ਹੀ ਲੋਕਾਂ ਦੇ ਤਸੱਲੀ ਆ, ਸਾਨੂੰ ਨਹੀਂ ਚਾਹੀਦੀ 5G 4G। ਇਸ ਕਰਕੇ ਟ੍ਰੈਂਡ ਦੇਖਣ ਨੂੰ ਮਿਲਿਆ, ਜਦੋਂ ਰੇਟ ਵਧਾ ਕੇ ਅਗਲੇ ਨੇ ਗਲ ਤੇ ਅੰਗੂਠਾ ਰੱਖਤਾ ਨਾ, ਹੁਣ ਪਤਾ ਲੱਗਿਆ ਵੀ Jio ਕੀ ਆ, Airtel ਕੀ ਆ। ਹੁਣ ਇਹਦੇ ਪਿੱਛੇ ਦੇ ਕਾਰਨ ਹਾਲਾਂਕਿ ਜਿਹੜੇ ਮੈਨੇ ਵੀ ਕਈ ਜਗ੍ਹਾ ਤੇ ਪੜ੍ਹੇ ਜਾਂ ਸੁਣੇ, ਉਹਦੇ 'ਚ ਇਹ ਵੀ ਹੈ ਵੀ Jio ਨੇ ਬੇਬਸ ਹੋ ਕੇ ਵਧਾਏ ਨੇਗੇ, ਖੁਸ਼ੀ ਨਾਲ ਨਹੀਂ ਵਧਾਏ, ਕਿਉਂਕਿ ਬਾਕੀ ਕੰਪਨੀਆਂ ਇਤਰਾਜ਼ ਕਰ ਰਹੀਆਂ ਸੀ ਤੇ ਨਵੀਂ ਕੰਪਨੀ ਹੋਣ ਦੇ ਨਾਤੇ ਜਿਹੜਾ ਰਿਲੀਫ ਉਹਨਾਂ ਨੇ ਲਿਆ ਸੀ ਵੀ ਸਾਨੇ ਗਾਹਕ ਨਾਲ ਜੋੜਨੇ ਨੇ ਜੀ, ਇਸ ਕਰਕੇ ਸਾਨੂੰ ਸਸਤੇ ਪਲਾਨ ਰੱਖਣ ਤੋਂ, ਤਾਂ ਟਰਾਈ ਵਾਲੇ ਕਹਿੰਦੇ ਉਦੋਂ ਬਾਅਦ ਦੇ ਵਿੱਚ ਇਹ ਖਤਮ ਹੋ ਗਈ। ਪਰ ਇਹ ਗੱਲ ਦਾ ਤਾਂ ਪਤਾ ਨਹੀਂ, ਪਰ ਆਹ ਜ਼ਰੂਰ ਹੈ ਵੀ ਹੁਣ BSNL ਦੀਆਂ ਮੌਜਾਂ ਹੋਈਆਂ ਪਈਆਂ ਨੇ, ਹੋਣੀਆਂ ਵੀ ਚਾਹੀਦੀਆਂ ਨੇ। ਸਰਕਾਰੀ ਸਿਸਟਮ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਖੈਰ ਇਹ ਜਿਹੜੀਆਂ ਮੈਂ ਗੱਲਾਂ ਕਰੀਆਂ ਹੁਣ ਤੱਕ, ਸਾਨੂੰ ਸਰਕਾਰੀ ਨੂੰ ਹੀ ਮਜ਼ਬੂਤ ਕਰਨਾ ਚਾਹੀਦਾ ਹੈ। Jio ਦੇਖ ਕੇ ਭੱਜ ਲਏ, ਅਗਲੇ ਨੇ ਕਿਹੜਾ ਗਾਹਕ ਪੱਟਣੇ ਸੀ ਪੱਟ ਲਏ, ਉਦੋਂ ਬਾਅਦ 'ਚ ਕਿੰਨੇ ਕੁ ਲੋਕ ਵਾਪਸੀ ਕਰ ਰਹੇ ਨੇ, ਪਰ ਕਹਿੰਦੇ ਗਿਣਤੀ ਬਹੁਤ ਵੱਡੀ ਆ। ਤੁਸੀਂ ਵੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ ਕਿ ਜੀ ਹੁਣ Jio ਤੋਂ Jio ਸੱਟਣ ਦਾ ਜੀ ਕਰਦਾ, Jio ਦੇ ਸਿਮ ਸੱਟਣ ਨੂੰ ਜੀ ਕਰਦਾ, ਕਿਉਂਕਿ ਇਹਦੇ 'ਚ ਜਿਹੜੀ ਰਿਪੋਰਟ ਕਈ ਮੀਡੀਆ ਹਾਊਸਿਸ ਦੇ ਵਿੱਚ ਉਹ ਹੋਈ, ਤਾਂ ਉਦੋਂ ਬਾਅਦ ਦੇ ਵਿੱਚ ਇਹ ਕੋਈ ਸਮਾਚਾਰਨਾਮਾ ਉਹਨਾਂ ਦੀ ਮੈਂ ਪੜ੍ਹ ਰਿਹਾ ਸੀਗਾ, ਬੜੀ ਸੋਹਣੀ ਲਿਖੀ ਹੋਈ ਹੈ ਰਿਪੋਰਟ ਉਹਨਾਂ ਨੇ। ਉਹ ਕਹਿੰਦੇ ਕਿ BSNL ਇੱਕ ਸਰਕਾਰੀ ਟੈਲੀਕਾਮ ਕੰਪਨੀ ਹੈ ਜਿਹਦੇ ਬਾਅਦ 'ਚ ਕਿਫਾਇਤੀ ਪਲਾਨ ਦੇ ਨਾਲ ਜਾਣੀ ਜਾਂਦੀ ਆ। ਆਪਾਂ ਜੇ ਅੱਗੇ ਆ ਜਾਈਏ, ਕਹਿੰਦੇ ਬਿਜ਼ਨਸਮੈਨ ਮੁਕੇਸ਼ Ambani ਦੀ ਟੈਲੀਕਾਮ ਕੰਪਨੀ ਰਿਲਾਇੰਸ Jio ਨੇ ਆਪਦੇ ਰੀਚਾਰਜ ਪਲਾਨ ਮਹਿੰਗੇ ਕਰਤੇ ਤੇ ਕੰਪਨੀ ਨੇ ਰੀਚਾਰਜ ਪਲਾਨ ਦੀ ਕੀਮਤਾਂ 12.5% ਤੋਂ ਲੈ ਕੇ 25% ਤੱਕ ਵਧਾਤੀਆਂ ਨੇ ਤੇ ਦੂਜੀ ਟੈਲੀਕਾਮ ਕੰਪਨੀਆਂ Airtel ਤੇ Vodafone Idea ਨੇ ਵੀ ਕੀਮਤਾਂ ਵਧਾਤੀਆਂ ਨੇ। ਉਹ ਤਾਂ ਪਹਿਲਾਂ ਹੀ ਵਧਾਉਣ ਨੂੰ ਫਿਰਦੇ ਸੀ ਪਤੰਦਰ, ਪਹਿਲਾਂ ਕਿੱਦਾਂ ਦੀ ਮਹਿੰਗੇ ਲੈ ਰਹੇ ਨੇਗੇ। ਵਧੀਆਂ ਕੀਮਤਾਂ ਦੇ ਵਿੱਚ ਪਰੇਸ਼ਾਨ ਲੋਕਾਂ ਨੇ ਆਲੋਚਨਾ ਕਰਨੀ ਸ਼ੁਰੂ ਕਰਤੀ। ਸੋਸ਼ਲ ਮੀਡੀਆ ਭਰਿਆ ਪਿਆ, ਕਹਿੰਦੇ ਬਾਇਕਾਟ Jio, BSNL ਦੀ ਘਰ ਵਾਪਸੀ ਵਰਗੇ ਹੈਸ਼ਟੈਗ ਤਾਂ ਟ੍ਰੈਂਡ ਕਰ ਰਹੇ ਨੇ ਬਾਈਕਾਟ Jio ਦਾ ਕਰਕੇ। ਲੋਕਾਂ ਨੇ ਸਰਕਾਰੀ ਟੈਲੀਕਾਮ ਕੰਪਨੀ BSNL ਦਾ ਰੁਖ ਕਰਨਾ ਸ਼ੁਰੂ ਕਰਤਾ ਤੇ ਆਪਦੇ ਨੰਬਰ ਪੋਰਟ ਕਰਾਉਣੇ ਸ਼ੁਰੂ ਕਰਤੇ ਨੇਗੇ। ਪ੍ਰਾਈਵੇਟ ਕੰਪਨੀਆਂ ਦੇ ਟੈਰਿਫ ਪਲਾਨਸ ਦੀ ਕੀਮਤ ਵਧਾਉਣ ਤੋਂ ਲੈ ਕੇ BSNL ਦੀ ਘਰ ਵਾਪਸੀ ਕਹਿੰਦੇ ਸ਼ੁਰੂ ਹੋ ਗਈ ਹੈ। BSNL ਨੇ ਆਪਦੇ ਕਿਫਾਇਤੀ ਰੀਚਾਰਜ ਪਲਾਨ ਦੇ ਨਾਲ ਜ਼ਰੂਰੀ ਜਾਣਿਆ ਜਾਂਦਾ ਤੇ ਇਹਦੀ ਵਜ੍ਹਾ ਕਿ ਜ਼ਿਆਦਾਤਰ ਲੋਕ ਆਪਦਾ ਨੰਬਰ Jio ਜਾਂ Airtel ਦੇ ਤੋਂ BSNL ਦੇ ਵਿੱਚ ਪੋਰਟ ਕਰਾ ਰਹੇ ਨੇਗੇ। ਪਰ ਸਰਵਿਸ ਦੇ ਮਾਮਲੇ ਦੇ ਵਿੱਚ BSNL private telecom ਕੰਪਨੀਆਂ ਦੇ ਹਜੇ ਕਾਫੀ ਪਿੱਛੇ ਆ। ਇਹ ਤਾਂ ਜ਼ਾਹਿਰ ਜਿਹੀ ਗੱਲ ਹੈ ਕਿਉਂਕਿ ਉਹਨਾਂ ਦਾ ਨੈਟਵਰਕ ਹੁਣ ਓਡੇ ਤੌਰ ਤੇ ਮਜ਼ਬੂਤ ਹੈਗਾ। ਇਹ ਖੈਰ ਪਤਾ ਨਹੀਂ, ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਕਿੰਨਾ ਕੁ ਮਜ਼ਬੂਤ ਹੈਗਾ। ਪ੍ਰਾਈਵੇਟ ਕੰਪਨੀਆਂ 5G ਦੀ ਸਰਵਿਸ ਦੇ ਰਹੀਆਂ ਨੇ, ਉੱਥੇ BSNL ਕਹਿੰਦੇ ਹੁਣ 4G service ਦੇ ਰਿਹਾ। ਇਹਦੀ ਵਜ੍ਹਾ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ BSNL private ਕੰਪਨੀਆਂ ਦੇ ਕਾਫੀ ਪਿੱਛੇ ਹੈ, ਪਰ ਹਮੇਸ਼ਾ ਅਜਿਹਾ ਨਹੀਂ ਸੀਗਾ। ਇੱਕ ਸਮੇਂ ਦੇ ਵਿੱਚ BSNL ਦੇਸ਼ ਦੀ ਲੀਡਿੰਗ ਟੈਲੀਕਾਮ ਕੰਪਨੀ ਹੋਆ ਕਰਦੀ ਸੀ ਤੇ ਉਦੋਂ ਯੂਜ਼ਰ ਬੇਸ ਕਾਫੀ ਅੱਛਾ ਸੀਗਾ। ਕਰੀਬ 20-25 ਸਾਲ ਪਹਿਲਾਂ BSNL telecom market share 18% ਤੋਂ ਜ਼ਿਆਦਾ ਸੀ ਤੇ ਹੁਣ 2.5% ਤੋਂ ਵੀ ਘੱਟ ਰਹਿ ਗਿਆ। ਹਾਲਾਂਕਿ ਹੁਣ ਹਾਲਾਤ ਬਦਲ ਰਹੇ ਨੇ। ਪ੍ਰਾਈਵੇਟ ਕੰਪਨੀਆਂ ਦੇ ਵੱਲੋਂ ਰੀਚਾਰਜ ਪਲਾਨ ਦੀ ਕੀਮਤਾਂ ਵਧਾਉਣ ਨੂੰ ਲੈ ਕੇ BSNL ਦੀ ਸੰਜੀਵਨੀ ਸਾਬਤ ਹੋ ਰਿਹਾ ਤੇ ਜੁਲਾਈ ਦੇ ਪਹਿਲੇ 15 ਦਿਨਾਂ ਦੇ ਵਿੱਚ 15 ਲੱਖ ਤੋਂ ਜ਼ਿਆਦਾ ਯੂਜ਼ਰ ਹੈ ਉਹਨਾਂ ਦਾ ਵਧਿਆ ਤੇ 8 ਸਾਲ ਦੇ ਵਿੱਚ 7 ਕਰੋੜ ਯੂਜ਼ਰ BSNL ਨੂੰ ਛੱਡ ਚੁੱਕਿਆ ਹੈਗਾ।
BSNL ਨੂੰ ਕਾਫੀ ਆਪਦੀ ਸਰਵਿਸ ਤੇ ਬਿਹਤਰ ਬਣਾਉਣ ਦੀ ਜ਼ਰੂਰਤ ਹੈ ਤਾਂ ਕਿ ਲੋਕ ਉਧਰ ਨੂੰ ਹੋ ਸਕਣ। Jio ਜੂਓ ਜਿਹੜੀਆਂ ਆ ਗਈਆਂ, ਜਿਵੇਂ ਕਹਿ ਦਈਏ ਪ੍ਰਾਈਵੇਟ ਕੰਪਨੀਆਂ, ਜਿਵੇਂ ਹੁਣ ਛੋਟੇ ਕਰਿਆਨੇ ਵਾਲਿਆਂ ਨੂੰ ਖਾਈ ਜਾ ਰਹੇ ਨੇ ਨਾ ਇਹ ਵੱਡੇ ਸਟੋਰ ਖੋਲ੍ਹ ਖੋਲ੍ਹ ਕੇ, ਕੋਈ ਕੋਈ ਵੀ ਕੰਪਨੀਆਂ ਨੇ, ਇਕੱਲੇ Jio ਦੀ ਗੱਲ ਨਹੀਂ ਹੈਗੀ। ਤਾਂ ਇਹ ਸਿਸਟਮ ਹੈ ਵੀ ਇੱਕ ਵਾਰੀ ਚਾਟ ਤੇ ਲਾਓ, ਉਦੋਂ ਬਾਅਦ ਇਹਨਾਂ ਨੂੰ ਠੋਕੋ ਧਰ ਕੇ, ਫਿਰ ਇਹ ਰੌਲਾ ਵੀ ਨਹੀਂ ਪਾਉਣਗੇ। ਆਖਰ ਲੋਕਾਂ ਨੂੰ ਆਉਣਾ ਤਾਂ ਕਿਤੇ ਨਾ ਕਿਤੇ ਸਰਕਾਰੀ, ਜੇ ਕਿਹਾ ਜਾਵੇ ਕੰਪਨੀਆਂ ਦੀ ਹੀ ਰਹਿਨੁਮਾਈ ਦੇ ਵਿੱਚ ਪਊਗਾ, ਜੇਕਰ ਚੰਗਾ ਸਿਸਟਮ ਚਾਹੀਦਾ ਤੇ ਸਸਤਾ, ਕਿਉਂਕਿ ਇਹਨਾਂ ਨੇ ਤਾਂ ਜਦੋਂ ਦੇਖੀਆਂ ਬਾਛਾਂ ਖਿੜ ਗਈਆਂ, ਉਦੋਂ ਬਾਅਦ ਦੇ ਵਿੱਚ ਤਾਂ ਫਿਰ ਛੁਰਾ ਲੈ ਲੈਂਦੇ ਨੇ। ਫਿਰ ਜੇ ਵੱਢ ਜੇ ਵੱਢ ਜਿਹੜਾ ਕੰਮ ਇਹ ਕਰਦੇ ਨੇ, ਕਿਉਂਕਿ ਫਿਰ ਆਸੇ-ਪਾਸੇ ਵਾਲੇ ਪਲੇਅਰਸ ਨੇ ਉਹਨਾਂ ਨੂੰ ਭਜਾ ਦਿੰਦੇ ਨੇ। ਪਿੱਛੇ ਕੀ ਰਹਿ ਗਈ? ਉਰੇ ਤਾਂ ਹਜੇ BSNL ਜਿਉਂਦੀ ਸੀ, ਜੇ ਨਾ ਹੁੰਦੀ ਤਾਂ ਸੋਚੋ ਜਿਹੜੇ ਬੰਦੇ ਪੋਰਟ ਕਰਾ ਗਏ ਉਹ ਕਿੱਥੇ ਜਾਂਦੇ।